ਇਹ ਪਿੰਡ ਬੱਬਰੀ ਨੰਗਲ ਆ ਇਹ ਸਟਾਟੀਆ ਸੱਤਾ ਪਿੰਡਾਂ ਦੀ ਇਹ ਇਹਦਾ ਚੱਲਣਦਿਆ ਕੇਸ ਚੱਲੰਦਿਆ ਵਾ ਕਿਸੇ ਗੱਲ ਕੇਸ ਚੱਲੰਦਿਆ ਵਾ ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ ਇਹਨੇ ਉੱਤੇ ਅਪੀਲ ਪਾਈਏ ਨਾ ਇਹਨੂੰ ਕੁਝ ਠੇਵ ਲਿਆ ਨਾ ਕੋ ਕੁਝ ਵੀ ਨਹੀਂ ਮਿਲਿਆ ਇਹ ਫੇਰ ਵੀ ਇਹ ਕੰਦਾ ਕੱਡਾਂ ਦਿਆ ਗਾੜੀ ਆ ਵੇਖੋ ਵੀ ਕਿੱਥੇ ਹੀ ਤੇ ਫੇਰ ਇੱਥੇ ਲਾਇਆ ਗਾੜੀ ਇਹ ਵੇਖੋ ਵੀ ਸੱਤਾ ਪਿੰਡਾਂ ਦਾ ਇੱਥੇ ਸਰਮਾਇਆ ਵਾ ਠੀਕ ਆ ਇੱਥੇ ਲੋਕੀ ਖਾਦ ਖੜਦੇ ਸੀ ਕੱਪੜਾ ਖੜਦੇ ਸੀ ਆਏ ਤੇ ਹੁਣ ਜਦੋਂ ਖਾਸ ਟੋਨੀ ਕਿੱਥੇ ਛਡਾਈਏ ਸਾਡੇ ਕੋਲ ਜਗ੍ਹਾ ਹੀ ਨਹੀਂ ਪ੍ਰੋਪਰ ਕੀ ਨਾ ਬੰਦੇ ਦਾ ਇਹ ਮੱਸਾ ਸਿੰਘ ਜੇ ਕਰਨਾਲ ਸੇ ਕੀ ਕੰਮ ਕਰਦਾ ਹੈ ਉਹ ਜਿਉਂ ਨਹੀਂ 15 ਸੈਕਟਰ ਹੀ ਪਹਿਲੇ ਮੜਾ ਮੋਟਾ ਇੱਥੇ ਲੱਗਾ ਸੀ ਉਹਦੇ ਉਸ ਬੰਦੇ ਵਿੱਚ ਜੀ ਮੈਨੂੰ ਤਰਖਾਵਾ ਨਹੀਂ ਮਿਲਿਆ ਤੇ ਤੇ ਜਗ੍ਹਾ ਤੇ ਕਬਜ਼ਾ ਕਰ ਬੈਠਿਆ ਹੁਣ ਤੁਸੀਂ ਪੁਲਿਸ ਨੂੰ ਬੁਲਾ ਕੇ ਕੀ ਕਹਿਣਾ ਚਾਹੋਗੇ ਇਸੇ ਬਾਤ ਤੇ ਵੀ ਰੋਕੋ ਤਾਂ ਉਹ ਆਤੇ ਵੀ ਇਹ ਰੁਕਣਾ ਚਾਹੀਦਾ ਵਾ ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ ਠੀਕ ਆ ਜੇ ਹੱਕ ਚ ਹੋਊਗਾ ਤੇ ਫੇਰ ਹੀ ਆ ਜੇ ਤੇਰੇ ਤੇਰੇ ਕੋ ਕੋਈ ਪ੍ਰੂਫ ਹੀ ਨਹੀਂ ਹੈ ਕੋਈ ਚੀਜ਼ ਹੀ ਨਹੀਂ ਆ ਤੇਰ ਕੋ ਕੋ ਕਾਗਤ ਨਹੀਂ ਕੋ ਪੱਤਰ ਨਹੀਂ ਆ ਝੂਠਾ ਵਾ ਤੇਰਾ ਅਸਲ ਝੂਠਾ ਵਾ 420 ਜਨੇ ਫਸਨਾ ਵਾ ਐਵੇਂ ਧੱਕੇ ਨਾ ਵੇਜੋ ਲਿਆ ਲਿਆ ਕੇ ਗਾੜੀਆਂ ਵੇਖੋ ਕੱਢਣ ਦਿਆ ਤੁਸੀਂ ਪਿੰਡ ਦੇ ਸਰਪੰਚ ਤਾਂ ਕੋਈ ਗੱਲ ਬਣੀ ਕੀਤੀ ਨੇ ਨਹੀਂ ਇਹ ਕੁਵਾਰੀਆਂ ਨੂੰ ਘਲਾਪ ਕੋਲਸ ਘਲਾਈ ਬਡਕਾਓ ਇਹਨਾਂ ਨੂੰ ਜਦੋਂ ਤੁਹਾਡੇ ਕੋਈ ਇਹਨਾਂ ਨੂੰ ਡਕਿਆ ਨਹੀਂ ਮਰ ਕੇ ਫੇਰਾ ਤੋ ਰਾਤ ਪੋਟ ਲਈ ਇਹਨਾਂ ਨੇ ਇਹ ਨਹੀਂ ਵੇ ਇਹਨਾਂ ਪੀ ਪਿੰਡਾ ਕਿੰਨਾ ਨੁਕਸਾਨ ਹੋਉਂ ਦਿਆ ਵਾ ਸਾਨੂੰ ਪਿੰਡ ਨੇ ਇਸੇ ਵਾਤੇ ਚੁਣਿਆ ਵੀ ਪਿੰਡ ਦੀ ਆ ਅਸੀਂ ਵਧੀਆ ਲਿਆਣਿਆਂ ਦੀ ਜੋ ਕੀ ਪਿੰਡ ਚ ਖਾਦ ਆਵੇ ਕਪੜਾ ਮਿਲੇ ਇੱਥੇ ਟਰੈਕਟਰ ਆ ਸਕਦਾ ਵਾ ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ ਇਹ ਜੀ ਮਾਨੇਪੁਰ ਨੰਗਲ ਬੱਬਰੀ ਮਿਰਕਤਲਵੰਡੀ ਰਤੋਵਾਲ ਬਾਈਆਂ ਸੱਤਾ ਪਿੰਡਾਂ ਦੀ ਸਟੇਟਿ ਮੇਰਾ ਨਾਮ ਮਸਾ ਸਾਂ ਮੈਂ ਇਥੇ ਵਿਅਸੇ ਦੀ ਸਰਟੀ ਲਗਾ ਮੁੰਨੂ ਇਹਨਾਂ ਮਤਾਂ ਪਾ ਕੇ ਘੜਤਾਂ ਮੈਂ ਸਿਆਸੀ ਜ ਮੇਰੇ ਹੱਕ ਚ ਕਿ ਮੈਂ ਲੇਬਰ ਕੋਰਟ ਚ ਕੀ ਕੀਤਾ ਸਿਆਸੀ ਜ ਮੇਰੇ ਹੱਕ ਚ ਹੋਇਆ ਵਾ ਵਿਧ ਫੁੱਲ ਔਰ ਰਿਸਟੈਂਟ ਟੂ ਫੋਲੋ ਬੈਕ ਬਾਈ ਉਹ ਦੇਖ ਕੇ ਮੁਕੇ ਫਿਰ ਸੋਸਾਇਟੀ ਦਾ ਉਹ ਦੇਖੋ ਪੈਸੇ ਨਹੀਂ ਉਹਨਾਂ ਨੇ ਮੈਨੂੰ ਕਿਹ ਕਿ ਤੱਕ ਲੈਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਹੈ ਡੀਸੀ ਦੇ ਹੁਕਮਾਨਾ ਹੋਈ ਗੀਆਂ ਜਦੋਂ ਗੁਰਕ ਹੋਈ ਸੀ ਉਹ ਕਾਗਜ਼ ਤਾਰੇ ਸਾਰੇ ਹੈਗੇ ਨੇ ਹਾਂ ਸਾਰੇ ਹੈ ਬਸ ਸਾਰਾ ਰਿਕਾਰਡ ਹੈ ਮੇਥੋਂ A ਤੋਂ Z ਕਿੰਨੀਆਂ ਤਰ੍ਹਾਂ ਦੀਆਂ ਬੰਦੀਆਂ ਕਿੰਨੀ ਮੋੜ ਬੰਦੀ ਸਾਡੀ ਇਹ ਉਦੋਂ ਹੁਣ ਮੈਨੂੰ ਜਵਾਨੀ ਉਦੋਂ ਹੈ 17000 ਤੇ ਕੁਝ ਸੀ ਸਿਆਸੀ ਦਾ ਫੈਸਲਾ ਹੋਇਆ ਆ ਆ ਤੂੰ ਵੀ ਫੈਸਲਾ ਸਾਰਾ ਸਾਡੇ ਹੱਕ ਚ ਹੋ ਗਿਆ ਤੇ ਉਹ ਇਹ ਫੈਸਲੇ ਜਮੀਨ ਤਾਂ ਸੋਸਾਇਟੀ ਦੇ ਦਿੱਤੀ ਹਾਂ ਸੇ ਸਾਡੀ ਦਾ ਥੰਮ ਨੂੰ ਚਾਹਦ ਜਦੋਂ ਕੋਈ ਨਾਂ ਸੋਸਾਇਟੀ ਦੇ ਪਰਕੇ ਸੰਦਾ ਪੱਲੇ ਹੋਏ ਉਹ ਫਿਰ ਉਹਦੀ ਜਗਾ ਕੁਲਕ ਕਰਦੇ ਆ ਉਹਦੀ ਜਾਇਦਾਦ ਕੁਲਕ ਕਰਦੇ ਆ ਡੀਸੀ ਦੇ ਹੁਕਮ ਨਾਲ ਕੁਲਕ ਡੀਸੀ ਦੇ ਹੁਕਮ ਨਾਲ ਕੁਲਕ ਹੋ ਗਏ ਡੀ ਅਲਾਟਮੈਂਟ ਹੋਈ ਆ ਮੈਨੂੰ ਇੰਤਕਾਲ ਬਕਾਇਦਾ ਚੜੀ ਆ ਇੰਤਕਾਲ ਚੜਿਆ ਤੁਹਾਡਾ ਸਰਪੰਚ ਚੜਿਆ 97 ਚ ਇੰਤਕਾਲ ਚੜਿਆ ਵਾ ਇਹ ਡੀਜੀ ਮੈਂ ਤੁਹਾਨੂੰ ਦੱਸਣਾ ਵਾ ਸਾਰੇ ਪਿੰਡ ਦੇ ਸਾਰੇ ਪਿੰਡ ਦੇ ਕੇਸ ਨੇ ਹੋਰ ਨਹੀਂ ਮੇਰੇ ਕੋ ਆਹੀ ਸਰਪੰਚ ਜੀ ਕੋਲ ਆਹੀ ਪਹਿਲੇ ਦੀ ਇਨਕੁਆਰੀ ਉਹਨੂੰ 30 ਲੱਖ ਰੁਪਈਆ ਪਿਆ ਵਾ ਉਹਨੇ ਇੱਕ ਜਰਨਲ ਕੇਸ ਬਣਾ ਕੇ ਨਾ ਪਿਆ ਲੋਕਾਂ ਨੇ ਜਾਇ ਕਬਜੇ ਹੋਏ ਆ ਉਹਦੇ ਵਿੱਚ ਜਿਹੜਾ 48/10 ਬੜਾ 2/1 ਦਾ ਨੰਬਰ ਵੀ ਪਾਤਾ ਵਾ ਜਦ ਕਿ ਇਹ ਹੈ ਨੀਗਾ ਵਿੱਚ ਪੰਚਾਇਤ ਤੇ ਉਹਦਾ ਕਰ ਸਕਦੇ ਜਿੱਦੇ ਤੇ ਪੰਚਾਇਤ ਦੀ ਹੈ ਵਾ ਹੁਣ ਮੇਰੀ ਆ ਚੀਜ਼ ਆ ਆ ਜਿਹੜੀਆਂ ਦੁਕਾਨਾਂ ਵਾ ਇਹ ਮੈਂ ਕਿਤਨਾ ਕਰ ਸਕਦਾ ਕਲੇਮ ਇੰਫੀਕਲ ਚੜਿਆ ਇੰਫੀਕਲ ਚੜਿਆ ਸਭ ਕੋ ਹੋਇਆ ਵਾ ਤੁਹਾਡੇ ਨਾਲ ਹਾਂ ਇਹ ਕਿੰਨੀ ਜ਼ਮੀਨ ਸਰੀ ਹੈਗੀ ਆ ਇਹ 13 ਮਰਲੇ ਆ ਜੇ ਨਾਂ ਐਸੇ ਗੁਰਨਾਮ ਸਿੰਘ ਆ ਥਾਣਾ ਤਿੱਬੜ ਤੋਂ ਅਸੀਂ ਆਏ ਆ ਪਿੰਡ ਬਬਰੀ ਨੰਗਲ ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਇੱਥੇ ਆ ਨਜਾਇਜ਼ ਸੜਕ 'ਚੋਂ ਸਾਰੀ ਹੋ ਗਈ ਤੇ ਇਹਨਾਂ ਦੀ ਵੀ ਲੈ ਲਿਓ ਕੋਈ ਤੇ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾ ਦਿੱਤਾ ਵਾ ਬਾਕੀ ਜੋ ਵੀ ਗੱਡੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋएगी ਵੀ ਹੋ ਜਾਏਗੀ ਜੀ ਹਾਂ ਜੀ ਹਾਂ ਜੀ